ਉਹਨਾਂ ਦੀ ਗੱਲ ਇਹ ਹੈ ਕਿ ਉਸ ਦੌਰ ਦੇ ਵਿੱਚ ਅਸੀਂ ਗਉਂਦੇ ਸੀਗੇ ਚਮਕੀਲਾ ਜੀ ਆਏ ਉਸ ਦੌਰ ਦੇ ਵਿੱਚ ਨਾ ਤਾਂ ਪਿੰਡਾਂ 'ਚ ਥੀਏਟਰ ਹੁੰਦੇ ਸੀਗੇ ਨਾ ਨੇੜੇ ਤੇਰੇ ਸ਼ਹਿਰਾਂ ਦੇ ਵਿੱਚ ਕੋਈ ਸਿਨੇਮਾ ਵਗੈਰਾ ਹੁੰਦਾ ਸੀਗਾ ਟੀਵੀ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਵੋ ਇਹ ਤਾਂ ਆਏ ਬਹੁਤ ਵਿਆਸੀ ਤਰ੍ਹਾਂ ਸੀ ਚ ਆਇਆ ਉਸ ਵੇਲੇ ਮਨੋਰੰਜਨ ਹਰ ਬੰਦਾ ਚਾਹੁੰਦਾ ਅਸੀਂ ਲੋਕ ਜਦੋਂ ਪਿੰਡਾਂ 'ਚ ਜਾਂਦੇ ਸੀਗੇ ਹਨ ਤੇ ਉਦੋਂ ਪੰਜ ਪੰਜ 7-7 ਹਜ਼ਾਰ ਬੰਦਾ ਇਕੱਠਾ ਹੁੰਦਾ ਸੀ ਚਮਕੀਲਾ ਜੀ ਦੇ ਪ੍ਰੋਗਰਾਮਾਂ ਦੇ ਵਿੱਚ ਵੀ 10 12 12 ਹਜ਼ਾਰ ਦੀ ਭੀੜ ਇਕੱਠੀ ਹੋ ਜਾਂਦੀ ਸੀ ਕਿਉਂ ਉਹ ਦੇਖੋ ਬੜੀ ਅਜੀਬ ਗੱਲ ਰਹੀ ਹੈ ਨਾ ਤਾਂ ਉਸ ਵੇਲੇ ਮੋਬਾਈਲ ਹੁੰਦਾ ਸੀਗਾ ਤੇ ਨਾ ਕੋਈ ਬਿਲਕੁਲ ਸ਼ਾਮਲੋਂ ਕਿਸੇ ਨੇ ਦੱਸ ਦੇਣਾ ਪਿੰਡ ਦੇ ਵਿੱਚ ਰੌਲਾ ਪਾ ਕੇ ਵੀ ਭਾਈ ਫਲਾਨੀ ਜਗ੍ਹਾ ਚਮਕੀਲਾ ਜੀ ਆ ਰਹੇ ਨੇ ਤੇ ਫਲਾਨੇ ਨੰਬਰਦਾਰਾਂ ਦੀ ਟਰਾਲੀ ਜਾਊਗੀ ਤੇ ਲੋਕਾਂ ਨੇ ਸਵੇਰੇ ਉੱਠ ਕੇ ਚਾਹ ਚੂਪੀ ਕੇ ਟਰਾਲੀ 'ਚ ਬੈਠ ਜਾਣਾ ਤੇ ਜਾ ਕੇ ਸੁਣਨ ਲੱਗ ਜਾਣਾ ਇਹ ਪੋਜੀਸ਼ਨ ਸਾਰੇ ਕਲਾਕਾਰਾਂ ਦੀ ਸੀਗੀ ਹਾਂਜੀ ਉਹਨਾਂ ਚੇਤਲ ਮੈਂ ਸੀਨੀਅਰ ਸੀਗਾ ਮੈਂ ਵੀ ਇਹ ਦੌਰ ਦੇਖਿਆ ਅਸੀਂ ਜਿਹੜੇ ਪਿੰਡ ਜਾਂਦੇ ਸੀਗੇ ਸਾਨੂੰ 8-10 ਕਿਲੋਮੀਟਰ ਤੋਂ ਉਸ ਪਿੰਡ ਦਾ ਰਸਤਾ ਨਹੀਂ ਸੀ ਪੁੱਛਣਾ ਪੈਂਦਾ ਕਿਉਂਕਿ ਅਸੀਂ ਸਮਝਦੇ ਜਾਂਦੇ ਸੀ ਆ ਜਿਹੜੇ ਲੋਕ ਜਾ ਰਹੇ ਨੇ ਸਾਈਕਲਾਂ ਤੇ ਜਾਂ ਟਰਾਲੀਆਂ 'ਚ ਇਹ ਸਿਰਫ ਉੱਥੇ ਜਾ ਰਹੇ ਨੇ ਜਿੱਥੇ ਕਲਾਕਾਰ ਦਾ ਖਾੜਾ ਲੱਗਣਾ ਤਾਂ ਮਤਲਬ ਐਸਾ ਦੌਰ ਸੀਗਾ ਉਸ ਵੇਲੇ ਤਾਂ ਬਹੁਤ ਲੋਕਾਂ ਨੇ ਪਿਆਰ ਦਿੱਤਾ ਬਹੁਤ ਲੋਕ ਸੁਣਦੇ ਸੀਗੇ ਚਮਕੀਲਾ ਜੀ ਲੋਕਾਂ ਦੇ ਬਹੁਤ ਪਿਆਰੇ ਕਲਾਕਾਰ ਸੀਗੇ ਬਸ ਇਹ ਸਮਝ ਲਓ ਵੀ ਕੁਦਰਤ ਕੁਦਰਤ ਉਮਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਪਤਾ ਨਹੀਂ ਕੀ ਕਰੋਪੀ ਹੋ ਗਈ ਪ੍ਰਮਾਤਮਾ ਦੀਆਂ ਤੋਂ ਕਿ ਮਤਲਬ ਉਹਨਾਂ ਤੋਂ ਕੀ ਗਲਤੀ ਹੋ ਗਈ ਤੇ ਪ੍ਰਮਾਤਮਾ ਨੇ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਉੱਤੇ ਐਡਾ ਕਹਿਰ ਬਰਪਾ ਕਰ ਦਿੱਤਾ ਉਹ ਦੁਨੀਆ ਚੋਂ ਚਲੇ ਗਏ ਇਸ ਗੱਲ ਦਾ ਅਫਸੋਸ ਸਾਰਿਆਂ ਨੂੰ ਹੀ ਹੈ ਪਰਿਵਾਰ ਨੂੰ ਤਾਂ ਹੁੰਦਾ ਹੀ ਹੈ ਉਹਨਾਂ ਦੇ ਸ਼ਰੋਤਿਆਂ ਨੂੰ ਬਹੁਤ ਜ਼ਿਆਦਾ ਹੈ ਕਲਾਕਾਰਾਂ ਨੂੰ ਬਹੁਤ ਜ਼ਿਆਦਾ ਹੈ ਵੈਸੇ ਤਾਂ ਮੈਂ ਸਮਝਦਾ ਇਹ ਜੋ ਪ੍ਰਮਾਤਮਾ ਦੀ ਦਿੱਤੀ ہوئی ਜ਼ਿੰਦਗੀ ਹੈ ਕਿਸੇ ਨੂੰ ਕੋਈ ਹੱਕ ਨਹੀਂ ਵੀ ਉਹਨੂੰ ਖੋਹ ਲਵੇ ਇਹਦਾ ਮਤਲਬ ਇਹ ਹੈ ਕਿ ਉਹ ਪ੍ਰਮਾਤਮਾ ਦੇ ਹੁਕਮ ਦੀ ਨਾ ਫਰਮਾਨੀ ਕਰ ਰਿਹਾ ਕਿਉਂਕਿ ਇਹ ਜ਼ਿੰਦਗੀ ਕੋਈ ਦੇ ਨਹੀਂ ਸਕਦਾ ਨਾ ਲੱਖਾਂ ਚ ਨਾ ਕਰੋੜਾਂ ਚ ਜ਼ਿੰਦਗੀ ਲਈ ਰਹਿਣੀ ਚਾਹੀਦੀ ਕਲਾਕਾਰ ਉਹ ਬਹੁਤ ਅੱਛਾ ਸੀਗਾ ਬੜੀ ਅੱਛੀ ਆਵਾਜ਼ ਸੀਗੀ ਉਹਨੇ ਕੁਝ ਗੀਤ ਮਨੋਰੰਜਨ ਦੇ ਗੀਤ ਗਾਏ ਨੇ ਕੁਝ ਗੀਤ ਉਹਨੇ ਧਾਰਮਿਕ ਗਾਇਨੇ ਜੋ ਲੋਕ ਅਜ ਵੀ ਸੁਣਦੇ ਨੇ ਮਨੋਰੰਜਨ ਦੇ ਵੀ ਸੁਣਦੇ ਨੇ ਬਹੁਤ ਅੱਛਾ ਕਲਾਕਾਰ ਸੀ ਉਹ ਤੋਂ ਹੋਰ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਸੀਗੀਆਂ ਹੈ ਨਹੀਂ ਪਰ ਮੈਨੂੰ ਨਹੀਂ ਪਤਾ ਕਿ ਕਿਸ ਚੰਦਰ ਦੀ ਉਹ ਨਜ਼ਰ ਲੱਗ ਗਈ ਉਹਨੂੰ ਕਿਉਂ ਮਾਰਿਆ ਗਿਆ ਹੈ ਜੀ ਬਹੁਤ ਮਾੜੀ ਗੱਲ ਹੋਈ ਹੈ ਸਾਡੇ ਪਰਿਵਾਰ ਦਾ ਉਹ ਮੈਂਬਰ ਸੀਗਾ ਕਲਾਕਾਰ ਜਿਹੜੀ ਅਸੀਂ ਜਿਹੜੇ ਸੰਗੀਤਕ ਪਰਿਵਾਰ ਹੈ ਸਾਡਾ ਮੈਂਬਰ ਸੀਗਾ ਜੋ ਜੋ ਅਣਾਈ ਮੌਤ ਹੋਦੀ ਹੈ ਉਹਦੇ ਤਾਂ ਦੁੱਖ ਹੁੰਦਾ بس أنا ليش دكان उनको। नहीं मैंने मेरे को अमताज जी आए थे उन्होंने मैं उन्होंने जिंदगी बारे पुछे मैं उन्होंने कहा मैं जी ये बिल्कुल जिमें कोई बंद धरती तो उठ के एडी उची जगह जाता वह बिल्कुल इस किस्म का आदमी से बिल्कुल उन्हें पहला हारमोनीय तो शुरू किया है जी हारमोनीयम बजा होंगे फिर उन्हें हौली हौली गाँवना शुरू किया आवाज़ भी बहुत अच्छी सी फिर उन्होंने लिखना शुरू किया और लिखना भी बहुत अच्छा स ਕੁਝ ਲੋਕਾਂ ਨੂੰ ਥੋੜਾ ਜਿਹਾ ਇਤਰਾਜ਼ ਹੋਇਆ ਸੀਗਾ ਵੀ ਯਾਰੋ ਥੋੜਾ ਜਿਹਾ ਓਪਨ ਚੱਲਦਾ ਪਰ ਮੈਂ ਸਮਝਦਾ ਰੋਕਿਆ ਜਾਂਦਾ ਹੁੰਦਾ ਵੀ ਭਾਈ ਆ ਗੱਲ ਨਾ ਕਰ ਹਾਂਜੀ ਪਰ ਜਿਵੇਂ ਉਹ ਦੂਨੀ ਕਿਸ ਤਰੀਕੇ ਦਾ ਕਿਰਦਾਰਤਾ ਕਿਉਂਕਿ ਆਪਨੇ ਤਾਂ ਬੜੀ ਨਜ਼ਦੀਕੀ ਸੇ ਮਿਲਤੇ ਰਹੇ ਹੋ ਕਿ ਕੈਸਾ ਸੁਭਾਅਤਾ ਹੋਂਕਾ ਗਾਣੇ ਦਾ ਲਹਿਜੇ ਦਾ ਔਰ ਕਿਆ ਲੋਕ ਪਸੰਦ ਕਰਤੇ ਤੇ ਉਸ ਸਮੇਂ ਦੇ ਦੋ ਲੋਕੋ ਨੂੰ ਗਾਣਾ ਪਸੰਦ ਕਰਤੇ ਤੇ ਕਿਸ ਤਰੀਕੇ ਨਾਲ ਕਮਲ ਜੀ ਮੈਂ ਇਹ ਕਹਿ ਸਕਦਾ ਜਿਹਨੂੰ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਨਾਲੇ ਲੋਕਾਂ ਦੀ ਹੈ ਐਵੇਂ ਨਹੀਂ ਦਾ 12 12 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਸੁਣਨ ਵਾਸਤੇ ਹੈ ਜੀ ਉਹਨਾਂ ਵਿੱਚ ਕੁਝ ਕੋਈ ਚੀਜ਼ ਹੈ ਕੋਈ ਕਲਾ ਹੈ ਹੈ ਜੀ ਉਹਨੂੰ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸੜੀਆਂ ਪਰਖੂ ਨਜ਼ਰਾਂ ਹੁੰਦੀਆਂ ਨੇ ਬਹੁਤ سارے ਸੁਣਨ ਵਾਲੇ ਹੁੰਦੇ ਨੇ ਬਹੁਤ سارے ਦੇਖਣ ਵਾਲੇ ਹੁੰਦੇ ਨੇ ਬਹੁਤ سارے ਲਘੋਜ ਕੱਢਣ ਵਾਲੇ ਹੁੰਦੇ ਨੇ ਬਹੁਤ سارے ਤਾਰੀਫ ਕਰਨ ਵਾਲੇ ਵੀ ਹੁੰਦੇ ਨੇ ਇਸ ਕਰਕੇ ਕਿਸੇ ਨੂੰ ਕੀ ਪਸੰਦ ਆਇਆ ਕਿਸੇ ਨੂੰ ਕੀ ਨਾ ਪਸੰਦ ਹੋਇਆ ਇਸ ਬਾਰੇ ਤੇ ਮੈਂ ਕੁਝ ਕਹਿ ਨਹੀਂ ਸਕਦਾ ਲੇਕਿਨ ਲੋਕੋ ਨੂੰ ਪਸੰਦ ਕਰਨੇ ਸੀ ਅੱਛਾ ਸੀ